ਇੱਕ ਇਹਨਾਂ ਤੋਂ ਵੀ ਬਚਣਾ ਆਪਾਂ। ਬੱਚੇ ਦੀ ਆਇਡੈਂਟੀਫਿਕੇਸ਼ਨ, ਵਿਕਟਮ ਦੀ ਆਇਡੈਂਟੀਫਿਕੇਸ਼ਨ ਲੀਕ ਨਹੀਂ ਹੋਣੀ ਚਾਹੀਦੀ ਐਟ ਆਲ ਕਾਸਟ। ਉਹ ਤੁਹਾਡੇ ਤੇ ਫਿਰ ਆ ਜੂਗੀ ਸਾਖ, ਕਿਉਂਕਿ ਇਹ ਜਿਹੜਾ ਹੈਗਾ ਜਿਸਮਾਨੀ ਜਿਹੜਾ ਹੋਇਆ ਉਹਦੇ ਨਾਲ, ਉਹ ਟਰਾਮਾ ਉਹ ਸਾਰੀ ਜ਼ਿੰਦਗੀ ਉਹਦੇ ਨਾਲ ਰਹੂਗਾ ਜੇ ਉਹਦਾ ਨਾਮ ਲੀਕ ਹੁੰਦਾ। ਇਹ ਤੁਸੀਂ ਬਚ ਕੇ ਰਹਿਣਾ। ਮੀਡੀਆ ਦੇ ਵਿੱਚ ਬੱਚੇ ਦਾ ਨਾਮ ਜ਼ਿਕਰ, ਉਹਦੇ ਘਰ ਦਾ ਜ਼ਿਕਰ ਨਹੀਂ ਹੋਣਾ ਚਾਹੀਦਾ। That would be fateful to your duty. ਮਤਲਬ ਕਿ ਜੇ ਤੁਸੀਂ POCSO ਦੇ ਵਿੱਚ ਜਾਂ ਤਿੰਨ ਸੌ ਛਿਹੱਤਰ ਦੇ ਵਿੱਚ ਈਵਨ ਵਿਕਟਮ ਦਾ ਨਾਮ ਡਿਸਕਲੋਜ਼ ਨਹੀਂ ਕਰਨਾ ਮੀਡੀਆ ਨੂੰ, ਕਿਉਂਕਿ ਜਿਵੇਂ ਕੀ ਹੋ ਜਾਂਦਾ ਮੋਸਟਲੀ, ਜਿਵੇਂ ਆਪਾਂ ਵੇਖਦੇ ਪਿੰਡਾਂ ਦੇ ਵਿੱਚ ਕੋਈ ਕੁੜੀ ਨਾਲ ਹੋ ਗਿਆ, ਪਿੰਡ ਵਾਲੇ ਸਾਰਾ ਥਾਣਾ ਘੇਰ ਲੈਂਦੇ, ਪਰਚਾ ਕੱਟੋ, ਪਰਚਾ ਕੱਟੋ, ਪਰਚਾ ਕੱਟੋ। ਤੇ ਕੋਈ ਇੱਥੋਂ ਮੀਡੀਆ ਦੇ ਵੀਰ ਉੱਥੇ ਜਾ ਕੇ ਤੁਹਾਡੇ ਕੋਲ ਮਾਈਕ ਲੈ ਕੇ, ਦੱਸੋ ਜੀ ਕੁੜੀ ਦਾ ਕੀ ਬਣਿਆ, ਤੇ ਤੁਸੀਂ ਕੋਈ ਆਪਦਾ ਡਾਕੂਮੈਂਟ ਵਿਖਾ ਦਿਓ, ਕੁਝ ਵਿਖਾ ਦਿਓ, ਉਹਦੇ ਨਾਲ ਉਹਦਾ ਨਾਮ ਡਿਸਕਲੋਜ਼ ਹੋ ਜਾਊਗਾ, ਉਹ ਤੁਹਾਡੀ ਨੌਕਰੀ ਤੇ ਸਾਖ ਆਊਗੀ। ਕਿ ਤੁਸੀਂ ਉਹਦਾ ਨਾਮ ਨਹੀਂ ਡਿਸਕਲੋਜ਼ ਕਰਨਾ ਐਟ ਆਲ ਕਾਸਟ। ਔਰ ਜਿਹੜਾ ਉਹ ਦਿੱਲੀ ਕਾਂਡ ਹੋਇਆ ਸੀਗਾ, ਉਹ ਨਿਰਭਇਆ ਕੁੜੀ ਦਾ ਅਸਲੀ ਨਾਂ ਨਹੀਂ ਹੈਗਾ, ਉਹ ਮੀਡੀਆ ਵੱਲੋਂ ਆਪਾਂ ਰੱਖਿਆ ਸੀ, ਉਹਦਾ ਅਸਲੀ ਨਾਂ ਸਾਨੂੰ ਨਹੀਂ ਪਤਾ। ਸੋ ਇਹ ਤੁਸੀਂ ਉਸ ਚੀਜ਼ ਨੂੰ ਬਹੁਤ ਮਾਈਨਿਊਟ ਨੂੰ ਵੇਖਣਾ ਤੇ ਇਹਨੂੰ ਇੱਕ ਐ ਲੈਣਾ ਕਿ ਹਾਂ ਵੀ ਇਹ ਸਾਡਾ ਆਪਦਾ ਬੱਚਾ ਹੈ, ਜਿਹਦੇ ਨਾਲ ਹੋਇਆ। ਸੋ ਐ ਨੂੰ ਡੀਲ ਕਰਨਾ ਲਾਈਕ ਮਾਂ ਪਿਓ। ਕਾਨੂੰਨ ਇਹ ਨੂੰ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਐ ਲੱਗੂ ਕਿ ਬੱਚਾ ਸਾਰਿਆਂ ਦੇ ਸਾਂਝੇ ਹੈ, ਧੀ ਪੁੱਤ ਸਾਰਿਆਂ ਦਾ ਸਾਂਝਾ ਹੈ, ਤੇ ਸਾਨੂੰ ਉਵੇਂ ਡੀਲ ਕਰਨਾ ਪੈਣਾ। ਸਾਰਿਆਂ ਨਾਲੋਂ ਪਹਿਲਾਂ ਪ੍ਰਾਇਓਰਿਟੀ ਦੇਣੀ ਹੈ ਉਹਦੀ ਸਿਹਤ ਦੀ, ਉਹਦੀ ਰਿਹੈਬਿਲਿਟੇਸ਼ਨ। ਉਸ ਤੋਂ ਬਾਅਦ ਬੱਚੇ ਨੂੰ ਉਸ ਥਾਂ ਤੇ ਲੈ ਕੇ ਜਾਣਾ ਜਿੱਥੇ ਉਹ ਸੇਫ ਹਾਊਸ ਦੇ ਵਿੱਚ, ਕਿ ਹਾਂ ਉਹ ਸੁਰੱਖਿਅਤ ਰਵੇ। ਉਹਦਾ ਪਹਿਲਾਂ ਡਾਕਟਰ ਸਾਹਿਬ ਕੋਲੇ ਬਾਅਦ ਦੀ ਗੱਲ ਹੈ, ਮੈਡੀਕਲ ਉਹਦਾ ਬਾਅਦ ਦੇ ਵਿੱਚ ਵੇਖਾਂਗੇ ਆਪਾਂ। ਪਹਿਲਾਂ ਉਹਨੂੰ ਤੁਸੀਂ ਰੀਹੈਬਿਲਿਟੇਟ ਕਰੋ, ਉਹਨੂੰ ਠੀਕ ਠਾਕ ਰੱਖੋ। ਰੈਬਿਲਿਟੀ ਰੀਹੈਬਿਲਿਟੇਸ਼ਨ ਤੋਂ ਬਾਅਦ ਜਿਹੜਾ ਪ੍ਰੋਸੀਜਰ ਆ ਜਾਂਦਾ ਉਹ ਆ ਡਾਕਟਰ, ਕਿ ਹਾਂ ਵੀ ਵੈਦਰ ਆਪਾਂ ਉਸ ਤੋਂ ਡਾਕਟਰ ਵਾਲੇ ਪਾਸੇ ਚੱਲੀਏ ਕਿ ਹਾਂ ਵੀ ਉਹਦਾ ਐਗਜ਼ਾਮੀਨੇਸ਼ਨ ਹੋਵੇ ਤਾਂ ਕਿ ਉਹਦਾ ਪਤਾ ਚੱਲੇ ਕਿ ਹਾਂ ਵੀ ਉਹਦੇ ਨਾਲ ਕਿੰਨੀ ਕਰੂਰਤਾ ਵਰਤੀ ਗਈ। ਫਿਰ ਡਾਕਟਰ ਸਾਹਿਬ ਆਪਾਂ ਨੂੰ ਅਗਲਾ ਪ੍ਰੋਸੀਜਰ ਦੱਸਦੇ ਕਿ ਹਾਂ ਵੀ ਇਹ ਇਹ ਕੁਝ ਹੋਇਆ, ਤੇ ਉਹਦੇ ਵਿੱਚ ਵੀ ਡਾਕਟਰ ਸਾਹਿਬ ਦੇ ਨਾਲ ਤੁਸੀਂ ਰਾਏ ਮਸ਼ਵਰਾ ਕਰਕੇ ਉਹਦੇ ਸਾਰੀ ਪ੍ਰੈਜ਼ੈਂਸ ਦੇ ਨਾਲ ਹੀ ਤੁਸੀਂ ਕਰਨਾ ਉਹਨੂੰ, ਉਹਦੇ ਨਾਲ ਹੀ ਰਹਿਣਾ ਉੱਥੇ। ਤੇ ਉਹ ਪਲੀਜ਼ ਉਹਦੇ ਮਾਂ-ਬਾਪ ਨੂੰ ਜਲਦ ਜਲਦ ਕੰਟੈਕਟ ਕਰਕੇ ਉਹਦੇ ਰਿਲੇਟਿਵਸ ਦੇ ਨਾਲ ਹੋਵੇ ਤਾਂ ਕਿ ਬੱਚਾ ਹੌਸਲੇ 'ਚ ਆਵੇ, ਤਾਂ ਕਿ ਉਹ ਹੌਸਲਾ ਲੂਜ਼ ਨਾ ਕਰੇ। ਬਹੁਤ ਵਾਰੀ ਕੀ ਹੁੰਦਾ ਹੈ ਕਿ ਸਾਡੇ ਕੋਲ ਇੱਥੇ, ਮੈਂ ਆਪ ਪ੍ਰਾਈਵੇਟ ਐਡਵੋਕੇਟ ਹੈਗੇ ਆ, ਬ- ਬੱਚੇ ਆ ਕੇ ਜਾਂ POCSO ਆ ਕੇ ਇੱਥੇ ਆ ਕੇ ਬਿਆਨ ਮੁੱਕਰ ਜਾਂਦੇ, ਉਹਨਾਂ ਦਾ ਫੇਥ ਹੀ ਨਹੀਂ ਇਸ ਸਿਸਟਮ ਦੇ ਉੱਤੇ। ਕਿਉਂ? ਕਿਉਂਕਿ ਬਾਅਦ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਹਾਂ ਵੀ ਜੇ ਅਸੀਂ ਆਪਦੇ ਬਿਆਨਾਂ ਤੇ ਕਾਇਮ ਰਵਾਂਗੇ, ਸਾਰਾ ਕੁਝ ਹੋਊਗਾ, ਤੇ ਸਾਡੇ ਨਾਲ ਕੋਈ ਪਿੰਡ ਵਾਲੇ ਵਧੀਆ ਕਰ ਦੇਣਗੇ। ਅੱਵਲ ਮੈਂ ਬਹੁਤ ਵਾਲੇ ਕੇਸਾਂ ਦੇ ਵਿੱਚ ਮੈਂ ਤਾਂ ਵੇਖਿਆ, ਜਿਹਦੇ ਕੁੜੀ ਨਾਲ ਰੇਪ ਹੋ ਜਾਂਦਾ, ਉਹਨੂੰ ਵਿਆਹ ਹੀ ਦਿੰਦੇ ਉਹਦੇ ਘਰ।
ਜਦੋਂ ਵੀ ਇਦਾਂ ਦੀ ਸਿਚੁਏਸ਼ਨ ਹੋਵੇ ਕਿ ਬੱਚਾ ਆਪਣੇ ਬਿਆਨ ਬਿਲਕੁਲ ਡਾਇਰੈਕਟਲੀ ਨਹੀਂ ਦੇ ਰਿਹਾ ਤੇ ਵਿੱਚ ਕੋਈ ਇੰਟਰਪ੍ਰੇਟਰ ਜਾਂ ਐਜੂਕੇਟਰ ਆ ਰਿਹਾ ਹੈ, ਤਾਂ ਆਪਾਂ ਉੱਥੇ ਵੀਡੀਓ ਰਿਕਾਰਡਿੰਗ ਕਰਾਉਣੀ ਲਾਜ਼ਮੀ ਹੈ। ਠੀਕ ਹੈ, ਉੱਥੇ ਤੁਸੀਂ ਵੀਡੀਓ ਰਿਕਾਰਡਿੰਗ ਵੀ ਕਰਾਉਣੀ ਹੈ। ਤੇ ਜਿੱਥੇ ਵੀ ਵਿਕਟਿਮ ਦਾ ਜਿਹੜਾ ਅਫੈਂਡਰ ਹੈਗਾ ਆ, ਉਹ ਘਰ ਦਾ ਹੀ ਹੈ, ਕੋਈ ਚਾਚਾ ਮਾਮਾ ਉਸੇ ਘਰ 'ਚ ਹੀ ਰਹਿੰਦਾ, ਤਾਂ ਆਪਾਂ ਜਦੋਂ ਬੱਚਾ ਆ ਗਿਆ ਤਾਂ ਉਸ ਘਰ 'ਚ ਨਹੀਂ ਉਹਨੂੰ ਛੱਡਣਾ ਹੈ। ਚਾਈਲਡ ਵੈਲਫੇਅਰ ਕਮੇਟੀ ਦੇ ਸਾਹਮਣੇ ਉਹਨੂੰ ਪੇਸ਼ ਕਰਨਾ ਹੈ ਤਾਂ ਕਿ ਉਹ ਜਿਹੜੇ ਘਰ ਦੇ ਮਿਲ ਕੇ ਉੱਤੇ ਪ੍ਰੈਸ਼ਰ ਨਾ ਬਣਾ ਸਕਣ। ਠੀਕ ਹੈ, ਜਦ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਵੀ ਸੁਤੇਲਾ ਫਾਦਰ ਜਾਂ ਬ੍ਰਦਰ ਹੀ ਰੇਪ ਕਮਿਟ ਕਰਦਾ ਹੈ ਬੱਚੀ ਤੇ ਜਾਂ ਬੱਚੇ ਤੇ, ਤਾਂ ਆਪਾਂ ਉਹਨੂੰ ਉਸ ਘਰ 'ਚ ਨਹੀਂ ਦੁਬਾਰਾ ਛੱਡਣਾ, ਉਹਨੂੰ ਸੇਫ ਪਲੇਸ ਤੇ ਲੈ ਕੇ ਜਾਣਾ ਹੈ। ਤੁਹਾਡੇ ਕੋਲ ਬਹੁਤ ਸਾਰੇ ਫੰਡਸ ਹੈਗੇ, ਜੇ ਤੁਹਾਨੂੰ ਨਾ ਪਤਾ ਲੱਗੇ ਵੀ ਕਿੱਥੋਂ ਅਰੇਂਜ ਹੋਊਗਾ ਤਾਂ ਤੁਸੀਂ ਮੈਨੂੰ ਕੰਟੈਕਟ ਕਰਕੇ ਪੁੱਛ ਸਕਦੇ ਹੋ। ਵੈਸੇ ਜੋ ਰੂਲਸ ਹੈ ਉਸ 'ਚ ਸਭ ਦੱਸਿਆ ਹੋਇਆ ਹੈ ਕਿ ਫੰਡਸ ਕਿੱਥੋਂ ਆਉਣੇ ਆ, ਕਿਸ ਤਰ੍ਹਾਂ ਆਪਾਂ ਨੂੰ ਕਿੱਥੇ ਰੱਖਣਾ, ਸਪੈਸ਼ਲ ਹੋਮਸ ਹੈ, ਸਪੈਸ਼ਲ ਪਰਸਨਸ ਬਣੇ ਹੋਏ ਆ ਹਰ ਜਗ੍ਹਾ ਤੇ, ਉਹ ਡੈਜ਼ਿਗਨੇਟਿਡ ਨੇ ਬੰਦੇ ਜਿਨ੍ਹਾਂ ਤੱਕ ਆਪਾਂ ਜੇ ਆਪਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਬੱਚੇ ਨੂੰ ਕਿੱਥੇ ਛੱਡੀਏ, ਤਾਂ ਉਹ ਚਾਈਲਡ ਵੈਲਫੇਅਰ ਕਮੇਟੀ ਦੇ ਅੱਗੇ ਪੇਸ਼ ਕਰਕੇ ਉਹ ਸਪੈਸ਼ਲ ਪਰਸਨਸ ਦੀ ਕਸਟਡੀ 'ਚ ਉਸ ਬੱਚੇ ਨੂੰ ਛੱਡਿਆ ਜਾ ਸਕਦਾ ਹੈ।
ਪਰ ਉਹ ਲਿਸਟਾਂ ਦਾ ਮੁਹੱਈਆ ਕਰਾ ਦਿਓ ਨਾ ਜਿਹੜੇ ਪ੍ਰੋਟੈਕਟ ਪ੍ਰੋਟੈਕਟਡ ਇੰਸਟੀਚਿਊਟ ਤੇ ਪਰਸਨ ਨੇ, ਰਜਿਸਟਰਡ ਨੇ ਨਾ।
ਹਾਂਜੀ ਸਰ, ਹੈਗੀ ਹੈ ਜੀ ਸਰ।
ਉਹਨਾਂ ਨੂੰ ਨਹੀਂ ਪਤਾ ਹੁੰਦਾ। ਜਿਹੜੇ ਬਾਰਾਂ ਤੋਂ ਅਠਾਰਾਂ ਸਾਲ ਵਾਲਾ ਗਰੁੱਪ ਹੈ ਨਾ ਏਜ ਦਾ, ਉਹ ਬੱਚਿਆਂ ਨੂੰ ਮਾੜਾ ਮੋਟਾ ਮੁਲਜ਼ਮ ਬਾਰੇ ਪਤਾ ਹੁੰਦਾ। ਉਹ ਦੱਸ ਵੀ ਦੇਣਗੇ, ਆਪਦੀ ਭੈਣ ਕੋਲੇ ਰਹਿ ਹੋ ਸਕਦਾ, ਆਪਦੀ ਭੂਆ ਕੋਲੇ ਹੋ ਸਕਦਾ, ਮਾਸੀ ਕੋਲੇ ਹੋ ਸਕਦਾ ਜਾਂ ਕਿਸੇ ਹੋਰ ਰਿਲੇਟਿਵ ਕੋਲੇ ਹੋ, ਉਹ ਸਾਨੂੰ ਲਾਜ਼ਮੀ ਇੰਡੀਕੇਟ ਕਰ ਦੇਣਗੇ। ਉਹ ਕੋਈ ਨਾ ਕੋਈ ਅਕੁਆਇੰਟੈਂਸ ਹੁੰਦੀ ਹੈ, ਬੱਚੇ ਮਿਲਦੇ ਨੇ, ਖੇਡਦੇ ਨੇ, ਠੀਕ ਹੈ ਕਿ ਨਹੀਂ? ਕੋਈ ਸਕੂਲ 'ਚ ਪੜ੍ਹਦੇ ਨੇ, ਕੋਈ ਕਾਲਜ 'ਚ ਪੜ੍ਹਦੇ ਨੇ, ਉੱਥੇ ਜਾ ਕੇ ਆਉਂਦਾ, ਉੱਥੋਂ ਕਲੂ ਮਿਲ ਜਾਂਦਾ ਬੱਚੇ ਨੂੰ।
ਅੱਜ ਜਿਹੜਾ ਸੈਮੀਨਾਰ ਕਰਾਇਆ, ਉਹ ਡੀਐਲਐਸਏ ਸ਼੍ਰੀ ਮੁਕਤਸਰ ਸਾਹਿਬ ਨੇ ਅਰੇਂਜ ਕੀਤਾ ਸੀ, ਜਿਹਦੇ ਵਿੱਚ ਕਿ ਜਿਹੜੇ ਡੈਜਿਗਨੇਟਡ ਪੁਲਿਸ ਆਫੀਸਰ ਨੇ for the purpose of investigation under POCSO Act, ਉਹਨਾਂ ਨੂੰ ਬੁਲਾਇਆ ਗਿਆ ਸੀ ਤੇ ਨਾਲ ਉਹਨਾਂ ਦੇ ਜਿਹੜੇ ਡਿਸਟ੍ਰਿਕਟ ਦੇ ਇੰਚਾਰਜ ਨੇ POCSO Act ਦੇ ਅੰਡਰ, ਜਿਹੜੇ ਉਹਨਾਂ ਦੀ day to day proceeding investigation ਦੇ ਦੌਰਾਨ ਦੇਖਦੇ ਨੇ, ਡੀਐਸਪੀ ਵੀ ਆਏ ਹੋਏ ਸੀ। ਇਹਦੇ ਵਿੱਚ ਤਕਰੀਬਨ ਤਕਰੀਬਨ ਵੀਹ ਤੋਂ ਜ਼ਿਆਦਾ ਇਨਵੈਸਟੀਗੇਸ਼ਨ ਆਫੀਸਰ ਆਏ ਹੋਏ ਸੀ ਤੇ ਨਾਲ ਸਪੀਕਰ ਸੀ ਜਿਹੜੇ ਉਹ ਹਰਸ਼ਦੀਪ ਸਿੰਘ ਬਰਾੜ, ਲੋਕਲ ਐਡਵੋਕੇਟਸ ਨੇ, ਤੇ ਇੱਕ ਚੀਫ ਡੀਐਲਐਸਏ ਦੇ ਗੁਰਪ੍ਰੀਤ ਸਿੰਘ ਚੌਹਾਨ, ਇਹ ਦੋਨੇ ਸਪੀਕਰ ਸੀ, ਜਿਨ੍ਹਾਂ ਨੇ ਵੱਖਰੀਆਂ ਵੱਖਰੇ ਉਹਨਾਂ ਦੇ ਸੈਕਸ਼ਨਸ, ਉਹਦਾ ਆਬਜੈਕਟਿਵ, ਸਾਰੇ ਸਾਰੇ ਇਨਵੈਸਟੀਗੇਸ਼ਨ ਆਫੀਸਰਸ ਨੂੰ ਉਹਨਾਂ ਦੀ ਡਿਊਟੀਆਂ ਵੀ ਬੱਚੇ ਦੀ ਸਟੇਟਮੈਂਟ ਕਿਸ ਤਰ੍ਹਾਂ ਲਿਖਣੀ ਹੈ, ਉਹਦੇ ਬਾਰੇ ਜਾਣੂ ਕਰਾਇਆ। ਤੇ ਜੋ ਉਹਨਾਂ ਦੀ ਕੁਐਰੀ ਸੀ, ਉਹ ਸਾਡੇ ਐਡੀਸ਼ਨਲ ਸੈਸ਼ਨ ਜੱਜ ਜੋ ਸਪੈਸ਼ਲ ਕੋਰਟ ਨੂੰ ਡੀਲ ਕਰਦੇ ਨੇ, ਮੈਡਮ ਗਰੀਸ਼ ਨੇ ਕੀਤਾ।
ਸਰ, ਜਿਹੜੇ ਪੁਰਾਣੇ ਐਕਟ ਬਣੇ ਸੀ, ਕੋਈ ਇਹਨਾਂ ਵਿੱਚ ਬਦਲਾਅ ਵੀ ਕੀਤਾ ਗਿਆ ਹੈ?
ਨਹੀਂ, ਪੁਰਾਣਾ ਐਕਟ ਨਹੀਂ, ਇਹ ਐਕਟ ਹੀ ਨਵਾਂ ਹੈ, ਬੱਚਿਆਂ ਦੇ ਵਾਸਤੇ ਹੈ, ਜੈਂਡਰ ਨਿਊਟਰਲ ਹੈ, ਜਿਹਦੇ ਵਿੱਚ ਵਿਕਟਮ ਮੇਲ ਵੀ ਹੋ ਸਕਦਾ, ਫੀਮੇਲ ਵੀ ਹੋ ਸਕਦਾ। ਇਹਦੇ ਰੂਲ ਅਮੈਂਡਮੈਂਟ ਜ਼ਰੂਰ ਕੀਤੇ ਨੇ ਦੋ ਹਜ਼ਾਰ ਵੀਹ ਦੇ ਵਿੱਚ।
ਸਰ, ਜਿਵੇਂ ਬੱਚਿਆਂ ਦੇ ਨਾਮ ਨੂੰ ਲੈ ਕੇ ਜਾਂ ਉਹਨੂੰ ਗੁਪਤ ਰੱਖਿਆ ਜੇ, ਉਸ ਤਰ੍ਹਾਂ ਦੀ ਕੁਛ ਜਾਣਕਾਰੀ ਸਾਂਝੀ ਕੀਤੀ ਗਈ ਹੈ?
ਉਹ ਕੀਤੀ ਗਈ, ਦੱਸਿਆ ਗਿਆ ਵੀ ਕਿਸੇ ਪੁਲਿਸ ਆਫੀਸਰ ਨੇ ਕਿਸੇ ਬੱਚੇ, ਜਿਹੜਾ ਬੱਚਾ ਵਿਕਟਮ ਹੈ ਜਾਂ ਉਹਦੇ ਪੇਰੈਂਟਸ ਜਾਂ ਉਹਦਾ ਐਡਰੈਸ ਪਬਲਿਕਲੀ ਸ਼ੇਅਰ ਨਹੀਂ ਕਰਨਾ ਕਿਤੇ, ਉਹਨੂੰ ਗੁਪਤ ਰੱਖਣਾ।
ਸਰ, ਇੱਕ ਜਿਵੇਂ ਇਸ ਤਰ੍ਹਾਂ ਕਈ ਘਟਨਾ ਵਾਪਰ ਜਾਂਦੀ ਹੈ, ਪਰ ਪੁਲਿਸ ਉਹਨੂੰ ਦਬਾ ਦਿੰਦੀ ਹੈ ਜਾਂ ਕਾਰਵਾਈ ਕਰਨ ਤੋਂ ਇਨਕਾਰ ਕਰਦੀ ਹੈ ਕਿ ਕੋਰਟਾਂ 'ਚ ਕਚਹਿਰੀਆਂ 'ਚ ਜਾਓਗੇ, ਤੁਹਾਡੇ ਬੱਚੇ ਦੀ ਜਿਹੜੀ ਲਾਈਫ ਖਰਾਬ ਹੋ ਜਾਊਗੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦਾ ਹੈ?
ਉਹ ਇਹੀ ਹੈ, ਜੇ ਬੱਚੇ ਦੀ ਉਹ ਰਿਪੋਰਟਿੰਗ ਨਹੀਂ ਕਰਦੇ ਤੇ ਕਿਸੇ ਟਾਈਮ ਵੀ ਉਹ ਕਾਨੂੰਨ ਉਹ ਨਜ਼ਰ ਚ ਆਉਂਦਾ ਤਾਂ ਉਹ ਅਫੈਂਸ ਬਣਦਾ ਐਕਟ ਦੇ ਮੁਤਾਬਕ, ਉਹਨਾਂ ਦੀ ਰਿਸਪੌਂਸਿਬਿਲਿਟੀ ਫਿਕਸ ਹੋਊਗੀ, ਉਹਨਾਂ ਦੀ ਟਰਾਇਲ ਵੀ ਚੱਲੂਗੀ।
ਸਰ, ਇੱਕ ਜਿਵੇਂ ਆਮ ਹੀ ਕਈ ਵਾਰ ਬੱਚਿਆਂ 'ਤੇ ਘਟਨਾ ਨਹੀਂ ਵਾਪਰੀ ਹੁੰਦੀ, ਪਰ ਕਈ ਲੋਕ ਅਫਵਾਹ ਉਡਾ ਦਿੰਦੇ ਬੱਚਿਆਂ ਦੇ ਖਿਲਾਫ।
ਨਹੀਂ, ਬੱਚੇ ਦੇ ਖਿਲਾਫ ਜੇ ਕੋਈ ਅਫਵਾਹ ਇਸ ਤਰ੍ਹਾਂ ਦੀ ਗਲਤ ਉਡਾਉਂਦਾ ਹੈ ਤਾਂ ਉਹ ਉਹਦੇ ਜੇ ਉਹਨੇ ਮੀਡੀਆ 'ਤੇ ਉਡਾਈ ਹੈ, ਕੋਈ ਇਲੈਕਟ੍ਰੋਨਿਕ ਮੀਡੀਆ, ਤਾਂ ਉਹ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਵਿੱਚ ਹੋ ਜਾਊਗਾ। ਜੇ ਉਹਨੇ ਕੋਈ ਝੂਠੀ ਕੀਤੀ ਹੈ ਤਾਂ ਜੋ ਪ੍ਰਾਵਧਾਨ ਆਈ ਪੀ ਸੀ ਦੇ ਮੁਤਾਬਕ।
ਸਰ, ਜਿਵੇਂ ਇਲਾਜ ਦੀ ਗੱਲ ਕੀਤੀ ਜਾ ਰਹੀ, ਜਿਵੇਂ ਫਸਟ ਜਿਵੇਂ ਕੋਈ ਪ੍ਰਾਈਵੇਟ ਜਾਂ ਕੋਈ ਸਰਕਾਰੀ ਤੋਂ ਇਲਾਵਾ ਕਰਵਾ ਸਕਦੇ ਆ?
ਨਹੀਂ, ਜਿਹੜਾ ਵੀ ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਹੈ, ਕਿਸੇ ਤੋਂ ਵੀ ਬੱਚੇ ਦਾ ਇਲਾਜ ਕਰਾਇਆ ਜਾ ਸਕਦਾ, ਕਿਉਂਕਿ ਐਕਟ ਦਾ ਮੰਤਵ ਇਹ ਹੈ ਕਿ ਬੱਚੇ ਨੂੰ ਪ੍ਰੋਪਰ ਟਰੀਟਮੈਂਟ ਦਿੱਤੀ ਜਾਵੇ ਤੇ ਤਾਂ ਕਿ ਉਹਦੇ ਮੈਂਟਲ ਵਿਕਾਸ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਫਿਊਚਰ 'ਚ ਅੜਚਨ ਨਾ ਆਵੇ।
ਸਰ, ਇੱਕ ਪੁਲਿਸ ਤੋਂ ਇਲਾਵਾ ਕੋਈ ਹੋਰ ਵੀ ਹੈਗਾ ਹੈ ਜਿਹੜਾ ਕਿਤੇ ਆਪਾਂ ਬੱਚਿਆਂ ਦੇ ਹੱਕ 'ਚ ਜਿਵੇਂ ਕੋਈ ਸੰਸਥਾ ਵਗੈਰਾ ਜਾਂ ਕੋਈ ਖੜ੍ਹ ਸਕਦਾ ਹੈ?
ਨਹੀਂ, ਬੱਚਿਆਂ ਦੇ ਉਹ ਤਾਂ ਫਿਰ ਪਬਲਿਕ ਹੋ ਜਾਊਗਾ, ਬੱਚੇ ਦਾ ਐਕਸਪੋਜ਼ਰ ਹੋ ਜਾਊਗਾ, ਉਹ ਤਾਂ ਗਲਤ ਹੋ ਜਾਊਗਾ। ਪਰ ਬੱਚੇ ਜਾਂ ਬੱਚੇ ਦੇ ਪੇਰੈਂਟਸ ਜਾਂ ਜਿਹੜਾ ਵੀ ਉਹਦਾ ਕੋਈ ਗਾਰਡੀਅਨ ਹੈ, ਉਹ ਕੰਪਲੇਂਟ ਕਰ ਸਕਦੇ। ਜੇ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ ਤਾਂ ਸਪੈਸ਼ਲ ਕੋਰਟ ਦੇ ਵਿੱਚ ਸਿੱਧੀ ਕੰਪਲੇਂਟ ਫਾਈਲ ਹੋ ਸਕਦੀ।